ਮਨ ਅੱਜ ਉਦਾਸ ਵੀ ਆ ਤੇ ਵੈਰਾਗਮਈ ਵੀ। ਇਹਨਾਂ ਦਿਨਾਂ ਦੇ ਵਿੱਚ ਨਾ ਤਾਂ ਹੱਸਣ ਨੂੰ ਚਿੱਤ ਕਰਦਾ, ਨਾ ਖੁਸ਼ੀ ਮਨਾਉਣ ਨੂੰ ਚਿੱਤ ਕਰਦਾ, ਨਾ ਕੋਈ ਨਵੇਂ ਕੰਮ ਦਾ ਆਹਰ ਕਰਨ ਨੂੰ ਚਿੱਤ ਕਰਦਾ, ਕਿਉਂਕਿ ਜਦੋਂ ਪਰਿਵਾਰ ਦਾ ਵਿਛੋੜਾ ਪਿਆ ਹੋਵੇ ਤੇ ਜਿਨ੍ਹਾਂ ਨੂੰ ਅਸੀਂ ਬਾਪੂ ਜੀ ਕਹਿੰਦੇ ਆ, ਉਹਨਾਂ ਦੇ ਪਰਿਵਾਰ ਦੇ ਵਿਛੋੜੇ ਦੀ ਗੱਲ ਹੋਵੇ ਤੇ ਦਿਨ ਉਹੀ ਚੱਲਦੇ ਹੋਣ, ਤਾਂ ਮੇਰਾ ਖਿਆਲ ਆ ਵੀ ਜਿਹੜਾ ਸਿਰ ਤੋਂ ਕੰਮ ਲੈਣ ਵਾਲਾ ਕੋਈ ਵੀ ਬੰਦਾ ਨਾ ਤਾਂ ਦਾਰੂ ਪੀ ਕੇ ਬੜ੍ਹਕਾਂ ਮਾਰ ਸਕਦਾ, ਨਾ ਹੀ ਕੋਈ ਢੋਲ ਵਜਾ ਸਕਦਾ, ਨਾ ਹੀ ਕੋਈ ਵੋਟਾਂ ਮੰਗ ਸਕਦਾ, ਨਾ ਹੀ ਕੋਈ ਜਿੱਤ ਦੇ ਚਾਅ ਮਨਾ ਸਕਦਾ, ਨਾ ਹੀ ਅਸੀਂ ਕੋਈ ਅਵੱਲੀ ਜਿਹੋ ਜਿਹੀ ਹਰਕਤ ਆਮ ਤੌਰ ਦੇ ਉੱਤੇ ਕਰਦੇ ਹੁੰਦੇ ਆ, ਇਹੋ ਜਿਹੀ ਕਰਨੀ ਚਾਹੀਦੀ, ਨਾ ਹੀ ਕੋਈ ਕਰ ਸਕਦਾ। ਕਿਉਂਕਿ ਜੇਕਰ ਅਸੀਂ ਖਾਲਸ ਹਾਂ, ਕਿਰਦਾਰ ਦੇ ਖਾਲਸ ਹਾਂ, ਤੇ ਫਿਰ ਤਾਂ ਸਾਨੂੰ ਇਹ ਗੱਲਾਂ ਸ਼ੋਭਦੀਆਂ ਵੀ ਨਹੀਂ ਤੇ ਕਰਨੀਆਂ ਵੀ ਨਹੀਂ ਚਾਹੀਦੀਆਂ। ਤੇ ਜਿਹੜੇ ਨਹੀਂ ਵੀ ਕਰਦੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਆਪਣੇ ਪਿਤਾ ਜੀ ਕਹਿੰਦੇ ਆ, ਜਿਨ੍ਹਾਂ ਨੂੰ ਅਸੀਂ ਗੁਰੂ ਜੀ ਕਹਿੰਦੇ, ਸਾਡੇ 10ਵੇਂ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰ ਦਾ ਵਿਛੋੜਾ ਪਿਆ। ਮੈਂ ਇੱਕ ਮਿੰਟ ਲਈ ਬੇਨਤੀ ਕਰਨੀ ਚਾਹੁੰਦਾ, ਤੁਸੀਂ ਸਾਰੇ ਹੀ ਸੂਝਵਾਨ ਆ, ਵੀ ਜੇਕਰ ਇੱਕ ਹਫ਼ਤੇ ਦੇ ਵਿੱਚ ਵਿੱਚ ਮਾਂ ਵੀ ਵਿਛੜ ਗਈ ਹੋਵੇ, ਦੋ ਪੁੱਤ ਵੱਡੇ ਵੀ ਤੇ ਦੋ ਪੁੱਤ ਛੋਟੇ ਵੀ, ਤੇ ਪਰਿਵਾਰ ਦਾ ਵਿਛੋੜਾ ਇਸ ਤਰੀਕੇ ਨਾਲ ਪਿਆ ਹੋਵੇ, ਤੇ ਜੇਕਰ ਉਸ ਬਾਪ ਦੀ ਅਗਲੀ ਔਲਾਦ ਆ ਜਿਹੜੀ ਕਿ ਅਸੀਂ ਆ, ਤੇ ਜੇਕਰ ਇਹਨਾਂ ਦਿਨਾਂ ਦੇ ਵਿੱਚ ਹੀ ਅਸੀਂ ਇਹ ਗੱਲ ਕਹੀਏ ਕਿ ਮੈਰਿਜ ਪੈਲਸਾਂ ਦੇ ਵਿੱਚ ਧਮਕ ਪੈਣੀ ਚਾਹੀਦੀ ਹੈ, ਮੈਰਿਜ ਪੈਲਸਾਂ ਦੇ ਵਿੱਚ ਅਖਾੜੇ ਲੱਗਣੇ ਚਾਹੀਦੇ ਆ, ਜੇਕਰ ਅਸੀਂ ਦਾਰੂ ਪੀ ਕੇ ਬੜ੍ਹਕਾਂ ਮਾਰੀਏ, ਜੇਕਰ ਅਸੀਂ ਖੁਸ਼ੀਆਂ ਮਨਾਈਏ, ਜੇਕਰ ਅਸੀਂ ਢੋਲ ਵਜਾਈਏ, ਤਾਂ ਯਾਰ ਫਿਰ ਅਸੀਂ ਖਾਲਸ ਨਹੀਂ। ਉਹ ਖਾਲਸ ਤਾਂ ਬਿਲਕੁਲ ਵੀ ਨਹੀਂ ਜਿਹੜੇ ਖਾਲਸੇ ਦੀ ਸਿਰਜਣਾ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਕੀਤੀ ਸੀ। ਅਸੀਂ ਉਹ ਖਾਲਸ ਬਣ ਜਾਈਏ ਜਾਂ ਜਿਹੜੇ ਵੀ ਬਣੇ ਹੋਏ ਆ, ਮੈਂ ਤਾਂ ਉਹਨਾਂ ਵਰਗਾ ਨਹੀਂ ਆ, ਮੈਂ ਤਾਂ ਹਮੇਸ਼ਾ ਗੁਰੂ ਸਾਹਿਬ ਤੋਂ ਮਾਫੀ ਹੀ ਮੰਗਦਾ ਕਿ ਗੁਰੂ ਸਾਹਿਬ ਜੀ, ਨਾ ਮੈਂ ਤੁਹਾਨੂੰ ਪੜ੍ਹ ਸਕਿਆ, ਨਾ ਮੈਂ ਤੁਹਾਨੂੰ ਜਾਣ ਸਕਿਆ, ਨਾ ਮੈਂ ਤੁਹਾਡੇ ਪੈੜ ਚਿੰਨ੍ਹਾਂ ਦੇ ਉੱਤੇ ਚੱਲ ਸਕਿਆ, ਪਰ ਮੇਰੀ ਦਿਲੀ ਇੱਛਾ ਇਹ ਰਹਿੰਦੀ ਹੈ ਜੀ ਕਿ ਇੱਕ ਨਾ ਇੱਕ ਦਿਨ ਐਸਾ ਆਵੇ ਕਿ ਮੈਂ ਉਵੇਂ ਉਵੇਂ ਕਰਨ ਲੱਗ ਜਾਵਾਂ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ, ਉਹਨਾਂ ਨੇ ਸਾਨੂੰ ਇੱਕ ਪੁਸ਼ਾਕ ਦਿੱਤੀ, ਉਹਨਾਂ ਨੇ ਸਾਨੂੰ ਇੱਕ ਵਰਦੀ ਦਿੱਤੀ, ਉਹਨਾਂ ਨੇ ਇਹ ਗੱਲ ਕਹੀ ਜੀ ਕਿ ਆਹ ਪੰਜ ਕਕਾਰ ਧਾਰੀ ਕਰਨੇ ਆ, ਉਹਨਾਂ ਨੇ ਇਹ ਗੱਲ ਕਹੀ ਕਿ ਖਾਲਸੇ ਦੇ ਆਹ ਆਹ ਫਰਜ਼ ਆ, ਆਹ ਉਹਦੇ ਸਿਧਾਂਤ ਹੋਣੇ ਚਾਹੀਦੇ ਆ। ਮੈਂ ਬਹੁਤਾ ਸਿਆਣਾ ਨਹੀਂ, ਪਰ ਮੈਨੂੰ ਸਾਰਿਆਂ ਨੂੰ ਹੀ ਬੇਨਤੀ ਆ, ਜਿਹੜੇ ਵੀ ਉਸ ਰਾਹ ਦੇ ਉੱਤੇ ਤੁਰੇ ਆ, ਕਿ ਉਹ ਸੱਚੀ ਮੁੱਚੀ ਖਾਲਸ ਬਣ ਗਏ ਜਾਂ ਨਹੀਂ। ਤੇ ਜੇਕਰ ਅਸੀਂ ਖਾਲਸ ਨਹੀਂ ਬਣੇ, ਤੇ ਫਿਰ ਸਾਨੂੰ ਇੱਕ ਵਾਰ ਸਵੈ ਚਿੰਤਨ ਕਰਨਾ ਚਾਹੀਦਾ ਕਿ ਅਸੀਂ ਖੜੇ ਕਿੱਥੇ ਜੇ ਆ। ਮੈਂ ਇਸ ਗੱਲ ਦੀ ਮਾਫੀ ਮੰਗਦਾ ਕਿ ਮੈਂ ਗੁਰੂ ਸਾਹਿਬ ਦੇ ਸਿਧਾਂਤਾਂ ਮੁਤਾਬਕ ਬਹੁਤਾ ਚੱਲ ਨਹੀਂ ਸਕਿਆ। ਮੈਂ ਇਸ ਗੱਲ ਦੀ ਮਾਫੀ ਮੰਗ ਸਕਦਾ ਕਿ ਗੁਰੂ ਸਾਹਿਬ ਜੀ, ਮੈਂ ਸਮਝ ਹੀ ਨਹੀਂ ਸਕਿਆ ਕਿ ਤੁਹਾਡੇ ਮਨ ਦੇ ਉੱਤੇ ਉਦੋਂ ਕੀ ਕੀ ਚੱਲਦਾ ਹੋਊਗਾ, ਤੁਸੀਂ ਕਿਸ ਤਰੀਕੇ ਦੀ ਪ੍ਰਕਿਰਿਆ ਦੇ ਵਿੱਚੋਂ ਉਦੋਂ ਲੰਘੇ ਹੋਵੋਗੇ, ਤੁਸੀਂ ਕਿਸ ਤਰੀਕੇ ਦੇ ਨਾਲ ਹਾਲਾਤ ਦਾ ਸਾਹਮਣਾ ਕੀਤਾ ਹੋਊਗਾ, ਤੁਹਾਡਾ ਕਿੰਨਾ ਵੱਡਾ ਜੇਰਾ ਸੀ ਕਿ ਤੁਸੀਂ ਆਪਣੇ ਪਿਤਾ ਤੋਂ ਲੈ ਕੇ, ਮਾਂ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ ਸਭ ਕੁਝ ਵਿਛੜ ਗਿਆ, ਪਰ ਤੁਸੀਂ ਜੋ ਸਿਦਕ ਦੀ ਇੱਕ, ਜੋ ਇੱਕ ਜੰਗਜੂ ਯੋਧੇ ਦੀ ਉਦਾਹਰਨ ਪੇਸ਼ ਕੀਤੀ, ਸਾਡੇ ਸਮਾਜ ਦੇ ਵਿੱਚ ਅੱਜ ਉਵੇਂ ਨਹੀਂ ਆ। ਮੈਂ ਹਮੇਸ਼ਾ ਇਸ ਗੱਲ ਦੀ ਮਾਫੀ ਮੰਗਦਾ ਕਿ ਗੁਰੂ ਸਾਹਿਬਾਨ ਨੇ ਜੋ ਕੱਲੀ ਕੱਲੀ ਗੱਲ ਸਾਨੂੰ ਕਹੀ ਕਿ ਪੁੱਤੋ, ਧੀਓ, ਤੁਸੀਂ ਆਹ ਕੁਝ ਕਰੋ, ਅਸੀਂ ਉਵੇਂ ਕਰ ਨਹੀਂ ਸਕੇ।
ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਜਿਹੜੇ ਕਿ ਨੀਹਾਂ ਦੇ ਵਿੱਚ ਚਿਣੇ ਗਏ, ਜਿਨ੍ਹਾਂ ਦੇ ਬਾਰੇ ਅਸੀਂ ਅਕਸਰ ਗੱਲ ਕਹਿੰਦੇ ਜੀ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਸ ਤਰੀਕੇ ਦੀ ਸ਼ਹਾਦਤ ਪ੍ਰਾਪਤ ਕਰਨਾ, ਇਸ ਤਰੀਕੇ ਦੇ ਨਾਲ ਸਿਦਕ ਦੇ ਨਾਲ, ਤੇ ਇਹ ਕੋਈ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ। ਦੁਨੀਆ ਦੇ ਵਿੱਚ ਇਹੋ ਜਿਹੀ ਕਿਤੇ ਉਦਾਹਰਨ ਨਹੀਂ ਮਿਲਦੀ। ਸ਼ਹੀਦ ਦੁਨੀਆ ਦੇ ਉੱਤੇ ਬਹੁਤ ਸਾਰੇ ਹੋਏ ਆ, ਪਰ ਇੰਨੀ ਛੋਟੀ ਉਮਰ ਦੇ ਵਿੱਚ ਨੀਹਾਂ ਦੇ ਵਿੱਚ ਚਿਣੇ ਜਾਣ ਵਾਲੇ ਇਹੋ ਜਿਹੀ ਉਦਾਹਰਨ ਕਿਤੇ ਮਿਲਦੀ ਨਹੀਂ। ਤੇ ਅਸੀਂ ਉਹਦੇ ਤੋਂ ਸਬਕ ਕੀ ਲਿਆ? ਗੱਲ ਸਿਰਫ ਸਬਕ ਦੀ ਆ ਕਿ ਅਸੀਂ ਗੁਰੂ ਘਰ ਦੇ ਵਿੱਚ ਗਏ, ਅਸੀਂ ਉੱਥੇ ਜਾ ਕੇ ਮੱਥਾ ਟੇਕਿਆ, 5 ਮਿੰਟ ਬੈਠੇ, ਲੰਗਰ ਛਕਿਆ, ਬਾਹਰ ਆ ਗਏ ਤੇ ਉਹਨਾਂ ਖੜਮਸਤੀਆਂ ਦੇ ਵਿੱਚ ਫੇਰ ਰੁੱਝ ਗਏ। ਇਹ ਸ਼ਰਧਾ ਦੇ ਫੁੱਲ ਆ, ਇਹ ਸ਼ਰਧਾਂਜਲੀ ਆ, ਇਹ ਅਕੀਦਤ ਆ ਜਾਂ ਇਹ ਕੀ ਆ? ਵੱਡੇ ਸਾਹਿਬਜ਼ਾਦੇ ਜਿਹੜੇ ਕਿ ਜੰਗ ਦੇ ਵਿੱਚ ਸ਼ਹੀਦ ਹੋਏ ਆ, ਜਿਨ੍ਹਾਂ ਨੇ ਕਿ ਇੱਕ ਮਿਸਾਲ ਪੈਦਾ ਕਰਤੀ ਕਿ ਜਦੋਂ ਜ਼ੁਲਮ ਦਾ ਟਾਕਰਾ ਕਰਨਾ ਹੋਵੇ, ਜਦੋਂ ਜੰਗ ਲੱਗੀ ਹੋਵੇ, ਜਦੋਂ ਭੀੜ ਪਈ ਹੋਵੇ, ਤੇ ਫਿਰ ਉਸ ਤੋਂ ਬਾਅਦ ਇਹੋ ਜਿਹਾ ਜੱਬਾ ਤੇ ਇਹੋ ਜਿਹਾ ਜਜ਼ਬਾ ਚਾਹੀਦਾ ਕਿ ਅਸੀਂ ਸੱਚੀ ਮੁੱਚੀ ਸਹੀ ਅਰਥਾਂ ਦੇ ਵਿੱਚ ਪੰਜਾਬੀ, ਅਸੀਂ ਸਿੱਖ, ਅਸੀਂ ਸਾਡੀ ਭਾਈਚਾਰੇ ਨੇ ਇਹਨਾਂ ਗੱਲਾਂ ਨੂੰ ਆਪਣੇ ਮਨ ਮੰਦਰ ਦੇ ਵਿੱਚ ਵਸਾਇਆ ਕਿ ਨਹੀਂ। ਅਸੀਂ ਗੱਲ ਕਰਦੇ ਜੀ ਕਿ ਮਾਤਾ ਗੁਜਰੀ ਜੀ ਦੀ, ਅਸੀਂ ਮਾਤਾ ਗੁਜਰੀ ਜੀ ਦਾ ਸਤਿਕਾਰ ਵੀ ਕਰਦੇ ਸਾਡੇ, ਚਲੋ ਅਸੀਂ ਤਾਂ ਬਹੁਤ ਛੋਟੇ ਲੋਕ ਆ, ਸਤਿਕਾਰ ਅਸੀਂ ਇਸੇ ਰੂਪ 'ਚ ਤਾਂ ਨਹੀਂ ਦੇਈ ਜਾਂਦੇ ਕਿਤੇ ਕਿ ਮਾਤਾ ਗੁਜਰ ਕੌਰ ਜੀ, ਆਪਾਂ ਇਸ ਗੱਲ ਨੂੰ ਕਰ ਲਿਆ, ਜਾਂ ਅਸੀਂ ਨਾਲ ਕੋਈ ਵਿਸ਼ੇਸ਼ਣ ਤੇ ਅਲੰਕਾਰ ਵਰਤੀ ਜਾਂਦੇ ਆ। ਕੀ ਅਸੀਂ ਉਸ ਵੇਲੇ ਨੂੰ ਕਦੇ ਇੱਕ ਹਫ਼ਤੇ ਦੇ ਲਈ ਸੱਚੀ ਮੁੱਚੀ ਆਪਣੇ ਅੱਖਾਂ ਦੇ ਮੂਹਰੇ ਅੰਤਰ ਧਿਆਨ ਹੋ ਕੇ ਚਿਤਵ ਕੇ ਦੇਖਿਆ ਕਿ ਭਾਈ ਨਹੀਂ, ਮੇਰੇ ਤੋਂ ਆਹ ਆਹ ਗਲਤੀਆਂ ਹੋਈਆਂ, ਹੁਣ ਮੈਨੂੰ ਆਹ ਕੁਝ ਨਹੀਂ ਕਰਨਾ ਚਾਹੀਦਾ, ਇਹਨਾਂ ਦਿਨਾਂ ਦੇ ਵਿੱਚ ਤਾਂ ਮੈਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। 365 ਦਿਨ ਹੁੰਦੇ ਸਾਲ ਦੇ, ਤੇ ਜੇਕਰ ਅਸੀਂ 7 ਜਾਂ 8 ਦਿਨ ਖੁਸ਼ੀਆਂ ਤੋਂ ਪਰੇ ਹੋ ਕੇ ਮਨਾ ਲਾਂਗੇ, ਜੇਕਰ ਅਸੀਂ ਉਸ ਪੀੜ ਨੂੰ ਮਹਿਸੂਸ ਕਰ ਲਾਂਗੇ, ਜੇਕਰ ਅਸੀਂ ਉਸ ਦਰਦ ਨੂੰ, ਉਸ ਜਜ਼ਬਾਤ ਨੂੰ ਮਹਿਸੂਸ ਕਰ ਲਾਂਗੇ, ਤਾਂ ਮੇਰਾ ਖਿਆਲ ਆ ਵੀ ਕੋਈ ਪਰਲੋ ਨਹੀਂ ਜੇ ਆਉਣ ਲੱਗੀ। ਮੇਰੇ ਇੱਕ ਸੱਜਣ ਨੇ ਮੈਨੂੰ ਪਰਸੋਂ ਗੱਲ ਕਹੀ, ਮੈਨੂੰ ਕਹਿੰਦਾ ਜੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਮੈਂ ਨਾ ਭੁੰਜੇ ਸੌਂਦਾ ਹੁੰਨਾ। ਮੈਂ ਉਹਦੀ ਸ਼ਰਧਾ ਦੀ ਕਦਰ ਕਰਦਾ, ਮੈਂ ਉਹਦੀ ਆਸਥਾ ਦੀ, ਮੈਂ ਉਹਦੇ ਜਜ਼ਬਾਤ ਦੀ ਕਦਰ ਕਰਦਾ, ਪਰ ਮੈਂ ਇਹਨੂੰ ਇਹ ਗੱਲ ਕਹੀ ਕਿ ਯਾਰ ਤੂੰ ਇੱਕ ਹਫ਼ਤੇ ਦੇ ਲਈ ਭੁੰਜੇ ਪੈਣਾ, ਬਹੁਤ ਵਧੀਆ ਗੱਲ ਆ, ਤੂੰ ਜ਼ਮੀਨ ਨਾਲ ਜੁੜਿਆ ਰਹਿਣਾ ਚਾਹੁੰਦਾ, ਤੂੰ ਉਸ ਠਾਰੀ ਨੂੰ ਮਹਿਸੂਸ ਕਰਨਾ ਚਾਹੁੰਦਾ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੇ ਮਹਿਸੂਸ ਕੀਤੀ, ਜੋ ਮਾਤਾ ਜੀ ਨੇ ਮਹਿਸੂਸ ਕੀਤੀ, ਜੋ ਸਾਹਿਬਜ਼ਾਦਿਆਂ ਨੇ ਮਹਿਸੂਸ ਕੀਤੀ। ਪਰ ਬਾਕੀ ਜਿਹੜੀਆਂ ਗੱਲਾਂ ਨੇ, ਜਿਹੜੀਆਂ ਖਾਲਸ ਮਨੁੱਖ ਦੇ ਅੰਦਰ ਹੋਣੀਆਂ ਚਾਹੀਦੀਆਂ, ਤੂੰ ਉਹ ਵੀ ਕਰਦਾ। ਮੈਨੂੰ ਉਦਾਹਰਨ ਨਾ ਦੇ, ਮੈਨੂੰ ਨਹੀਂ ਕਹਿਣ ਦੀ ਲੋੜ, ਮੈਂ ਤਾਂ ਆਪ ਬਹੁਤ ਗਲਤ ਆ। ਕੀ ਤੂੰ ਇਸ ਗੱਲ ਨੂੰ ਮਹਿਸੂਸ ਕਰਦਾ ਜੀ ਕਿ ਭੁੰਜੇ ਪੈਣ ਤੋਂ ਬਿਨਾਂ ਕੁਝ ਹੋਰ ਵੀ ਕਰਦਾ? ਉਹਦੇ ਕੋਲੇ ਉੱਤਰ ਨਹੀਂ ਸੀ, ਕਿਉਂਕਿ ਜੋ ਜੋ ਕੁਝ ਅਸੀਂ ਹਰ ਰੋਜ਼ ਕਰਦੇ ਆ, ਜੋ ਜੋ ਸਾਡੇ ਕਿਰਦਾਰ ਬਣ ਚੁੱਕੇ ਆ, ਉਹ ਉਵੇਂ ਹੀ ਆ। ਮਾਫ ਕਰਨਾ, ਜਿਹੜੀ ਮੈਂ ਅਗਲੀ ਗੱਲ ਕਹਿਣ ਲੱਗਾ, ਬੜਿਆਂ ਨੇ ਇਹ ਗੱਲ ਕਹਿਣੀ ਆ, ਤੂੰ ਕਿਹੜਾ ਅੰਮ੍ਰਿਤ ਛਕਿਆ, ਤੂੰ ਕਿਹੜਾ ਇੱਥੇ ਦਸਤਾਰ ਸਜਾਈ ਆ। ਮੈਂ ਦਸਤਾਰ ਨਹੀਂ ਸਜਾਈ, ਸਜਾ ਵੀ ਲਵਾਂਗਾ ਇੱਕ ਦਿਨ, ਜਿਸ ਦਿਨ ਗੁਰੂ ਦੀ ਕਿਰਪਾ ਹੋਈ। ਪਰ ਜਿਨ੍ਹਾਂ ਨੇ ਸਜਾਈ, ਮੈਂ ਉਹਨਾਂ ਵਾਂਗੂ ਲੜਦਾ ਵੀ ਨਹੀਂ, ਕਈ ਉਹਨਾਂ ਵਾਂਗੂ।
ਮੈਂ ਨਾ ਤਾਂ ਜਥੇਦਾਰਾਂ ਦੇ ਉੱਤੇ ਕੋਈ ਕਿੰਤੂ ਕਰਦਾ, ਨਾ ਮੈਂ ਕਿਸੇ ਹੋਰ ਅਕਾਲੀ ਆਗੂਆਂ ਦੇ ਉੱਤੇ ਕਰਦਾ, ਨਾ ਮੈਂ ਆਪਦੀ ਕੋਈ ਰਾਜਨੀਤੀ ਦੇ ਚੱਕਰ ਦੇ ਵਿੱਚ ਕਿਸੇ ਦੀ ਪੱਗ ਲਾਹੁੰਦਾ, ਨਾ ਮੈਂ ਭੱਲ ਖੱਟਣ ਦੀ ਖਾਤਰ ਇਹ ਗੱਲ ਕਹਿੰਦਾ ਜੀ ਕਿ ਮੈਂ ਤਾਂ ਐਂ ਹੀ ਕਰਦਾ ਹੁੰਦਾ, ਮੈਂ ਤਾਂ ਇਉਂ ਹੀ ਕਰੂੰਗਾ, ਨਾ ਮੈਂ ਗੁਰਦੁਆਰਿਆਂ ਦੀਆਂ ਪ੍ਰਧਾਨੀਆਂ ਪਿੱਛੇ ਲੜਦਾ, ਨਾ ਮੈਂ ਕਮੇਟੀ ਦਾ ਕੋਈ ਮੈਂਬਰ ਬਣਨ ਦੀ ਇੱਛਾ ਪਾਲਦਾ, ਨਾ ਮੈਂ ਇਹ ਚਾਹੁੰਦਾ ਜੀ ਕਿ ਖਜ਼ਾਨਚੀ ਮੈਨੂੰ ਬਣਾਇਆ ਜਾਵੇ, ਨਾ ਮੈਂ ਇਹ ਚਾਹੁੰਦਾ ਜੀ ਕਿ ਫਲਾਣੀ ਜਥੇਬੰਦੀ ਦਾ ਪ੍ਰਧਾਨ ਮੈਂ ਹੀ ਹੋਵਾਂ। ਮੈਂ ਇਹਨਾਂ ਐਬਾਂ ਦਾ ਸ਼ਿਕਾਰ ਵੀ ਨਹੀਂ ਆ। ਹਾਂ, ਮੇਰੇ ਵਿੱਚ ਬਹੁਤ ਸਾਰੀਆਂ ਕਮੀਆਂ, ਉਹਦੇ ਲਈ ਮੈਂ ਮਾਫੀ ਮੰਗਦਾ, ਪਰ ਮੈਂ ਇਵੇਂ ਵੀ ਨਹੀਂ ਆ। ਮੈਂ ਜਿਸ ਦਿਨ ਬਣਿਆ ਸਿੱਖ, ਮੈਨੂੰ ਲੱਗਦਾ ਜੀ ਕਿ ਮੈਂ ਚੰਗਾ ਬਣਨ ਦੀ ਕੋਸ਼ਿਸ਼ ਕਰੂੰਗਾ, ਜਿਹੜਾ ਕਿ ਮੈਂ ਹਾਲੇ ਨਹੀਂ ਆ। ਪਰ ਜਿਹੜੇ ਵੀ ਬਣੇ ਆ, ਉਹਨਾਂ ਨੂੰ ਮੇਰੀ ਬੇਨਤੀ ਆ, 90% ਦੀ ਗੱਲ ਕਰਦਾ, ਗੱਲ ਕੌੜੀ ਆ, ਲੋਕ ਗਲ ਨੂੰ ਆਉਂਦੇ ਹੁੰਦੇ, ਕਿਉਂਕਿ ਅਸੀਂ ਨਿਵੇਂ ਸੋ ਗੌਰਾ ਹੋਏ ਇਹਨੂੰ ਵੀ ਨਹੀਂ ਸਮਝਿਆ, ਇਹਨਾਂ ਦਾ ਮਤਲਬ ਕੀ ਆ, ਅਸੀਂ ਕੋਈ ਗੱਲ ਨਹੀਂ ਸਮਝੀ। ਪਰ ਜੇਕਰ ਅੱਜ ਗੁਰੂ ਗੋਬਿੰਦ ਸਿੰਘ ਜੀ ਮੁੜ ਕੇ ਆ ਜਾਣ, ਇਹਨਾਂ ਦਿਨਾਂ ਦੇ ਵਿੱਚ ਮੁੜ ਕੇ ਆਉਣ, ਅਸੀਂ ਕਹਿੰਦੇ ਗੁਰੂ ਸਾਹਿਬ ਨੂੰ ਫੇਰ ਆਉਣਾ ਪਊਗਾ, ਗੁਰੂ ਸਾਹਿਬ ਨੂੰ ਫੇਰ ਆਉਣਾ ਚਾਹੀਦਾ, ਬਿਲਕੁਲ ਆਉਣਾ ਚਾਹੀਦਾ। ਪਰ ਜੇਕਰ ਗੁਰੂ ਸਾਹਿਬ ਫੇਰ ਆ ਜਾਣ, ਜੋ ਅੱਜ ਆਪਾ ਧਾਪੀ ਪਈ ਆ, ਜਿਹੜਾ ਖਾਲਸਾ ਸਿਰਜਿਆ, ਜਿਸ ਤਰੀਕੇ ਦੇ ਨਾਲ ਅੱਜ ਧੜੇ ਬਣੇ ਵੇ ਆ, ਜਿਵੇਂ ਅੱਜ ਪੱਗਾਂ ਨੂੰ ਹੱਥ ਪੈਂਦੇ ਆ, ਜਿਵੇਂ ਅਸੀਂ ਕਕਾਰਾਂ ਦੇ ਧਾਰਨੀ ਹੋ ਕੇ ਵੀ ਗਲਤ ਕੰਮ ਕਰਦੇ ਆ, ਤੇ ਕੀ ਗੁਰੂ ਸਾਹਿਬ ਇਹ ਨਹੀਂ ਗੱਲ ਕਹਿਣਗੇ ਕਿ ਮੇਰੀ ਸਿਰਫ ਵਰਦੀ, ਮੇਰੀ ਸਿਰਫ ਪੁਸ਼ਾਕ ਪਾਈ ਇਹਨਾਂ ਲੋਕਾਂ ਨੇ, ਬਾਕੀ ਅੰਦਰੋਂ ਤਾਂ ਖਾਲਸੇ ਹੈ ਹੀ ਨਹੀਂ? ਕੀ ਗੁਰੂ ਸਾਹਿਬ ਇਸ ਗੱਲ ਤੇ ਖੁਸ਼ ਹੋਣਗੇ ਕਿ ਮੇਰਾ ਖਾਲਸਾ ਅੱਜ ਆਹ ਕੁਝ ਕਰ ਰਿਹਾ ਇਸ ਧਰਤੀ ਦੇ ਉੱਤੇ? ਸਵਾਲ ਸਿਰਫ ਇਹ ਆ, ਕਿੰਤੂ ਕਰਨਾ ਕਿਸੇ ਦੇ ਉੱਤੇ ਬਹੁਤ ਸੌਖਾ। ਮੈਨੂੰ ਇੱਕ ਵਾਰੀ ਇੱਕ ਬੰਦੇ ਨੇ ਕਿਹਾ, ਕਹਿੰਦਾ ਜੀ ਕਿ ਮੈਂ ਘੋਨਾ ਮੋਨਾ, ਅਸੀਂ ਕੁਲਵੰਤ ਸਿੰਘ ਧਾਲੀਵਾਲ ਦੀ ਇੰਟਰਵਿਊ ਕੀਤੀ ਸੀ, ਉਹ ਕਹਿੰਦੇ ਜੀ ਮੈਂ ਇੱਕ ਥਾਂ ਤੇ ਗਿਆ, ਮੈਨੂੰ ਕਹਿੰਦੇ ਜੀ ਤੂੰ ਤਾਂ ਘੋਨਾ ਮੋਨਾ, ਤੂੰ ਗੱਲ ਕਰਦਾ ਸਿੱਖੀ ਦੀ। ਤੇ ਕਹਿੰਦਾ, ਮੈਂ ਆਖਿਆ ਜੀ ਹੋਰ ਮੈਂ ਕੀ ਕਰਾਂ? ਕਹਿੰਦੇ ਤੂੰ ਐਂ ਕਰ ਵੀ ਪਹਿਲਾਂ ਗੁਰੂ ਵਾਲਾ ਬਣ, ਤੇਰੇ ਆਹ ਆਹ ਫਰਜ਼ ਬਣਦੇ ਆ। ਕਹਿੰਦੇ, ਮੈਂ ਕਿਹਾ ਜੀ ਤੁਸੀਂ ਗੁਰੂ ਵਾਲੇ ਬਣੇ, ਤੁਸੀਂ ਕਿਹੜੇ ਕਿਹੜੇ ਕੰਮ ਕੀਤੇ ਇਹ ਦੱਸ ਦਿਓ। ਫਿਰ ਉਹਦੇ ਕੋਲੇ ਉੱਤਰ ਨਹੀਂ ਸੀ। ਸਾਨੂੰ ਸਵਾਲ ਕਰਤਾ ਬਣਨਾ ਚਾਹੀਦਾ, ਪਰ ਉਸ ਤੋਂ ਪਹਿਲਾਂ ਖੁਦ ਨੂੰ ਉੱਤਰਦਾਤਾ ਵੀ ਹੋਣਾ ਚਾਹੀਦਾ। ਜਿਹੜੇ ਵੀ ਲੋਕ ਇਸ ਵੇਲੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਉੱਤੇ ਅਮਲ ਕਰਦੇ ਆ, ਮੇਰਾ ਚਿੱਤ ਕਰਦਾ ਮੈਂ ਉਹਨਾਂ ਦੇ ਪੈਰ ਫੜ ਲਾਂ। ਪਰ ਜਿਹੜੇ ਲੋਕਾਂ ਨੇ ਅੰਮ੍ਰਿਤ ਵੀ ਛਕਿਆ, ਜਿਹੜੇ ਲੋਕ ਗੁਰੂ ਸਾਹਿਬ ਦੇ ਸਿਧਾਂਤਾਂ ਦੀ ਗੱਲ ਵੀ ਕਰਦੇ ਆ, ਪਰ ਉਹ ਸਿਧਾਂਤਾਂ ਦੇ ਉੱਤੇ ਅਮਲ ਨਹੀਂ ਕਰਦੇਗੇ, ਗੁਰੂ ਵਾਲੇ ਬਣ ਕੇ ਵੀ ਅਮਲ ਨਹੀਂ ਕਰਦੇ, ਤੁਸੀਂ ਆਪ ਸੋਚੋ ਕਿ ਕੀ ਗੁਰੂ ਗੋਬਿੰਦ ਸਿੰਘ ਜੀ ਇਸ ਗੱਲ ਤੇ ਸੰਤੁਸ਼ਟ ਹੁੰਦੇ ਹੋਣਗੇ? ਕੀ ਉਹ ਇਹਨਾਂ ਦਿਨਾਂ ਦੇ ਵਿੱਚ ਇਸ ਗੱਲ ਤੇ ਸੰਤੁਸ਼ਟੀ ਮਹਿਸੂਸ ਕਰਦੇ ਹੋਣਗੇ? ਉਹਨਾਂ ਨੇ ਪਰਿਵਾਰ ਵਾਰਤਾ, ਆਪਾਂ ਕੀ ਵਾਰਿਆ? ਆਪਾਂ ਆਪਦੀਆਂ ਮਾੜੀਆਂ ਆਦਤਾਂ ਵੀ ਨਹੀਂ ਵਾਰੀਆਂ। ਆਪਣੀਆਂ ਜੋ ਅੰਦਰ ਚੱਲਦਾ, ਜੋ ਇਨਸਾਨੀਅਤ ਦੇ ਪ੍ਰਤੀ ਸਾਡੇ ਫਰਜ਼ ਬਣਦੇ ਆ, ਜੋ ਜ਼ੁਲਮ ਦੇ ਦਾ ਟਾਕਰਾ ਕਰਨਾ ਚਾਹੀਦਾ, ਕੀ ਅਸੀਂ ਉਹ ਕੁਝ ਕੀਤਾ? ਅਸੀਂ ਟਾਕਰਾ ਕਿਹਦਾ ਕਰਨਾ? ਮੈਨੂੰ ਦੁੱਖ ਹੁੰਦਾ ਇਸ ਗੱਲ ਦੇ ਉੱਤੇ, ਕਿਉਂਕਿ ਮੈਂ ਇੱਕ ਵਾਰੀ ਇੱਕ ਥਾਂ ਤੇ ਗੱਲ ਕਰ ਰਿਹਾ ਸੀਗਾ, ਇੰਟਰਵਿਊ ਸੀਗੀ, ਮੈਂ ਕਿਹਾ ਜੀ ਹਥਿਆਰ ਪੰਜਾਬ ਦੇ ਵਿੱਚ ਬਹੁਤ ਹੋ ਗਏ ਆ। ਪੰਜਾਬ ਦੇ ਵਿੱਚ ਇਸ ਵੇਲੇ ਲੱਖਾਂ ਦੀ ਗਿਣਤੀ ਦੇ ਵਿੱਚ ਆਮ ਲੋਕਾਂ ਦੇ ਕੋਲੇ ਹਥਿਆਰ ਆ। ਪੰਜਾਬ ਦੇ ਵਿੱਚ ਇੱਕ ਲਾਇਸੈਂਸ ਦੇ ਉੱਤੇ ਦੋ ਹਥਿਆਰ ਰੱਖਣ ਦੀ ਇਜਾਜ਼ਤ ਆ।
ਮੈਨੂੰ ਕਹਿੰਦੇ ਜੀ ਕਿ ਗੁਰੂ ਸਾਹਿਬ ਨੇ ਕਿਹਾ ਸ਼ਸਤਰ ਰੱਖੋ। ਮੈਂ ਕਿਹਾ ਬਿਲਕੁਲ ਕਿਹਾ ਜੀ, ਗੁਰੂ ਸਾਹਿਬ ਨੇ ਸ਼ਸਤਰ ਰੱਖਣ ਨੂੰ ਕਿਹਾ, ਪਰ ਮੇਰੀ ਅੱਜ ਵੀ ਉਸ ਵੀਰ ਨੂੰ ਬੇਨਤੀ ਆ, ਗੁਰੂ ਸਾਹਿਬ ਨੇ ਸ਼ਸਤਰ ਰੱਖਣ ਲਈ ਕਿਹਾ, ਉਹਨਾਂ ਨੇ ਜ਼ੁਲਮ ਦੇ ਟਾਕਰੇ ਵਾਸਤੇ ਕਿਹਾ ਸੀ, ਮੌੜ ਮੰਡੀ ਦੇ ਵਿੱਚ ਗੋਲੀ ਚਲਾ ਕੇ ਡਾਂਸ ਕਰਦੀ ਕੁੜੀ ਨੂੰ ਮਾਰਨ ਵਾਸਤੇ ਨਹੀਂ ਕਿਹਾ ਸੀ। ਉਹਨਾਂ ਨੇ ਗਲੀਆਂ ਦੇ ਵਿੱਚ ਗੋਲੀ ਚਲਾ ਦਈਏ, ਬਦਮਾਸ਼ੀ ਕਰਨ ਵਾਸਤੇ ਥੋੜ੍ਹੀ ਕਿਹਾ, ਉਹਨਾਂ ਨੇ ਫਾਇਰਿੰਗ ਕਰਨ ਵਾਸਤੇ ਦਾਰੂ ਪੀ ਕੇ ਥੋੜ੍ਹੀ ਕਿਹਾ। ਗੁਰੂ ਸਾਹਿਬ ਨੇ ਜ਼ੁਲਮ ਦਾ ਟਾਕਰਾ ਕਿਵੇਂ ਕਿਹਾ ਆਪਾਂ ਸਮਝ ਗਏ। ਤੇ ਇਹਨਾਂ ਦਿਨਾਂ ਦੇ ਵਿੱਚ ਜਦੋਂ ਆਹ ਸ਼ਹੀਦੀ ਦਿਹਾੜਾ ਚੱਲਦਾ, ਸਾਡੇ ਫਰਜ਼ ਬਹੁਤ ਸਾਰੇ ਬਣਦੇ ਆ। ਜਿਹੜੇ ਢੋਲ ਵਜਾਏ ਬਿਨਾਂ ਸਾਨੂੰ ਚੈਨ ਨਹੀਂ ਆਉਂਦਾ ਤੇ ਦਾਰੂ ਪੀਤੇ ਬਿਨਾਂ ਚੈਨ ਨਹੀਂ ਆਉਂਦਾ, ਜਿਹੜੇ ਅਸੀਂ ਮੁਰਗੇ ਸ਼ੁਰਗੇ ਪਾੜੇ ਬਿਨਾਂ ਸਾਨੂੰ ਚੈਨ ਨਹੀਂ ਆਉਂਦਾ, ਜਿਹੜੇ ਅਸੀਂ ਬਣ ਠਣ ਕੇ ਤੇ ਆ ਰਹਿ ਗਏ ਜੀ, ਅਸੀਂ ਤਾਂ ਖੁਸ਼ੀਆਂ ਮਨਾਉਣੀਆਂ ਸਾਨੂੰ ਕੀ ਆ, ਡੀਜੇ ਲਾਏ ਬਿਨਾਂ ਸਾਨੂੰ ਚੈਨ ਨਹੀਂ ਆਉਂਦਾ, ਠੱਗੀਆਂ ਮਾਰੇ ਬਿਨਾਂ ਸਾਨੂੰ ਚੈਨ ਨਹੀਂ ਆਉਂਦਾ, ਸਾਨੂੰ ਸਿਧਾਂਤਾਂ ਤੋਂ ਥਿੜਕੇ ਲੋਕਾਂ ਨੂੰ ਚੈਨ ਆਉਂਦੀ ਕਦੇ ਨਹੀਂ। ਆਪਾਂ ਇਸ ਗੱਲ ਨੂੰ ਵੀ ਸਮਝ ਕੇ ਮੈਂ ਮਾਫੀ ਮੰਗਦਾ ਗੁਰੂ ਸਾਹਿਬ ਤੋਂ ਕਿ ਗੁਰੂ ਗੋਬਿੰਦ ਸਿੰਘ ਜੀ, ਮੈਂ ਤੁਹਾਡੇ ਕਹਿਣੇ ਮੁਤਾਬਕ, ਤੁਹਾਡੀ ਸਿੱਖਿਆ ਦੇ ਮੁਤਾਬਕ ਅਮਲ ਨਹੀਂ ਕਰ ਸਕਿਆ। ਜੇ ਤੁਸੀਂ ਕੀਤਾ ਮੇਰੇ ਭੈਣਾਂ ਵੀਰਾਂ ਨੇ, ਤੁਸੀਂ ਦੱਸ ਦਿਓ, ਤੇ ਜਿਹਨੇ ਨਹੀਂ ਕੀਤਾ ਉਹ ਕਰਨ ਲੱਗ ਜੇ ਅਮਲ, ਤੇ ਗੱਲ ਫੇਰ ਆ। ਇਹ ਸ਼ਹੀਦੀ ਦਿਹਾੜਾ ਵੈਰਾਗਮਈ ਤਰੀਕੇ ਨਾਲ ਮਨਾਉਣਾ ਵੀ ਚਾਹੀਦਾ ਤੇ ਗੁਰੂ ਦਾ ਜਾਪ ਵੀ ਕਰਨਾ ਚਾਹੀਦਾ। ਜਿਵੇਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ, ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਕਿ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਉਹਨਾਂ ਨੇ ਕਿਹਾ ਜੀ ਕਿ ਸਾਨੂੰ ਸਵੇਰੇ 10 ਵਜੇ 10 ਮਿੰਟ ਦੇ ਲਈ ਜ਼ਰੂਰ ਜਾਪ ਕਰਨਾ ਚਾਹੀਦਾ। ਮੇਰੀ ਬੇਨਤੀ ਆ, ਜ਼ਰੂਰ ਕਰੀਏ, ਨਗੋਚਾ ਨਾ ਕਰੀਏ। ਸਿੱਖ ਅਸਲ ਬਣੀਏ, ਦਿੱਖ ਨਹੀਂ, ਸਿੱਖ ਵੀ ਹੋਣਾ ਚਾਹੀਦਾ। ਅਸਲੀ ਸਿੱਖੀ ਉਹ ਸੰਭਾਲਣ ਦੀ ਤੇ ਸਮਝਣ ਦੀ ਤੇ ਅਪਣਾਉਣ ਦੀ ਲੋੜ ਆ।